ਫਤਿਹਗੜ੍ਹ ਸਾਹਿਬ ਗੁਰਦੁਆਰੇ ਦੀ ਘਟਨਾ ਸੀ। ਮਿਡ ਡੇ ਮੀਲ ਕੁੱਕ ਬੀਬੀਆਂ ਜਿਹੜੀਆਂ ਦੁਪਹਿਰ ਦਾ ਖਾਣਾ ਬਣਾਉਂਦੀਆਂ ਨੇ ਸਧਾਰਨ ਆਮ ਬੱਚਿਆਂ ਲਈ ਸਰਕਾਰੀ ਸਕੂਲਾਂ ਦੇ ਵਿੱਚ, ਉਹਨਾਂ ਦੀ ਕੋਈ ਮੀਟਿੰਗ ਸੀ ਤੇ ਉੱਥੇ ਉਦੋਂ ਦੇ ਮੈਨੇਜਰ ਸਾਹਿਬ ਨੇ ਉਹਨਾਂ ਨੂੰ ਕਿਹਾ, ਬੀਬੀ ਤੁਸੀਂ ਮੀਟਿੰਗ ਨਹੀਂ ਕਰ ਸਕਦੇ। ਕੁਦਰਤੀ ਮੈਂ ਪਰਸਨਲ ਇਨਵੋਲਵ ਸੀ, ਮੈਨੂੰ ਕਿਸੇ ਦਾ ਹੀ ਇੱਕ ਫੋਨ ਆਇਆ ਤੇ ਉਹਨਾਂ ਨੇ ਮੈਨੇਜਰ ਸਾਹਿਬ ਦਾ ਨੰਬਰ ਦਿੱਤਾ। ਮੈਂ ਮੈਨੇਜਰ ਸਾਹਿਬ ਨੂੰ ਕਿਹਾ, ਮੈਨੇਜਰ ਸਾਹਿਬ ਕੀ ਗੱਲ ਹੈ ਕਿ ਗਰੀਬ ਬੀਬੀਆਂ ਲਈ ਗੁਰਦੁਆਰੇ ਸਾਹਿਬ ਨਹੀਂ ਹੈ ਹੁਣ ਇੱਥੇ? ਕਹਿੰਦੇ ਜੀ ਨਹੀਂ, ਇਹ ਨਾ ਕੀ ਕਰਦੀਆਂ ਨੇ, ਉਦੋਂ ਅਕਾਲੀ ਸਰਕਾਰ ਸੀ, ਵੀ ਇਹ ਅੰਦਰ ਬੈਠ ਕੇ ਮੀਟਿੰਗ ਕਰਦੀਆਂ ਨੇ, ਇਹ ਤੋਂ ਬਾਅਦ ਨਾਅਰੇ ਵੀ ਸਰਕਾਰ ਖਿਲਾਫ ਲਾਉਂਦੀਆਂ ਨੇ। ਇੱਕ ਦਿੱਲੀ ਤੋਂ ਆਇਆ ਹੋਇਆ ਉਹ ਹੈ ਹੁਕਮ ਵੀ ਇੱਥੋਂ ਅੰਮ੍ਰਿਤਸਰ ਸਾਹਿਬ ਤੋਂ ਸਾਨੂੰ ਕੱਢਿਆ ਹੋਇਆ ਵੀ ਇਹੋ ਜਿਹੀਆਂ ਮੀਟਿੰਗਾਂ ਤੇ ਗੁਰੇਜ਼ ਕਰਨਾ ਚਾਹੀਦਾ ਜਿਹੜੀਆਂ ਸਰਕਾਰ ਖਿਲਾਫ ਹੋਣ। ਤੇ ਮੇਰੇ ਮੂੰਹੋਂ ਸੁਭਾਵਿਕ ਨਿਕਲਿਆ, ਮੈਂ ਕਿਹਾ ਜੀ ਇਹ ਤਾਂ ਬੜੀ ਮਾੜੀ ਗੱਲ ਹੈ, ਖੈਰ ਸਰਕਾਰ ਦੇ ਖਿਲਾਫ ਕਰਨਾ, ਪਰ ਜਿਹੜੇ ਬਾਬਾ ਜੀ ਅੰਦਰ ਬੈਠੇ ਨੇ ਉਹ ਕਹਿੰਦੇ ਨੇ ਰਾਜੇ ਸ਼ੀਂਹ ਮੁਕੱਦਮ ਕੁੱਤੇ ਜਾਏ ਜਗਾਇਣ ਬੈਠੇ ਸੁੱਤੇ, ਫਿਰ ਉਹਨਾਂ ਨੂੰ ਬਾਹਰ ਕੱਢਣਾ ਪਊਗਾ, ਜੇ ਉਹ ਬਾਹਰ ਨਿਕਲ ਗਏ ਤੁਹਾਡੀ ਰੋਜੀ ਰੋਟੀ ਵੀ ਖਤਮ ਹੈ।